ਵਾਹਿਗੁਰੂ। ਸਾਹਿਬ ਜੀ। ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਏ। ਬਿਨ ਨਾਵੈ ਜੀਵਨ ਨਾ ਥੀਐ। ਮੇਰੇ ਸਤਿਗੁਰ ਨਾਮ ਦ੍ਰਿੜਾਏ। ਤੂੰ ਮੇਰੋ ਮੇਰ ਪਰਬਤ ਹੈ ਸੁਆਮੀ। ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ। ਰਖ ਲੀਨੀ ਹਰ ਮੇਰੀ। ਦੁਕਾਲੰ ਪਰਨਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਪੰਗੰ ਬਿਪੂਤੇ। ਪਰਮ ਸਨਮਾਨਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੰਧਿਆ ਵੇਲੇ ਦੀਵਾਨ ਦੀ ਆਰੰਭਤਾ ਦੇ ਵਿੱਚ ਹਾਜ਼ਰੀ ਲਗਵਾ ਰਹੇ ਸਤ ਸੰਗੀ ਜਨੋ, ਉਸ ਦਾਤਾਰ ਪਿਤਾ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਅਪਾਰ ਰਹਿਮਤ ਕਿਰਪਾ ਕੀਤੀ ਹੈ। ਧੰਨ ਧੰਨ ਬਾਲਾ ਪ੍ਰੀਤਮ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਬਾਲ ਲੀਲਾ ਮੈਣੀ ਸੰਗਤ ਵਿਖੇ ਦਰਸ਼ਨ ਦਿਦਾਰੇ ਕਰ ਰਹੇ ਹੋ। ਆਓ ਸਾਰੇ ਹੀ ਰਲ ਮਿਲ ਬੈਠਣ ਦਾ ਯਤਨ ਕਰੀਏ। ਜਿੰਨਾ ਕੁ ਵੀ ਸਮਾਂ ਮਹਾਰਾਜ ਦੇ ਕੋਲ ਬਹਿਣਾ, ਗੁਰੂ ਦੀ ਗੋਦ ਵਿੱਚ ਬੈਠਣਾ, ਸਤਿਕਾਰ ਦੇ ਨਾਲ, ਸਰਧਾ ਦੇ ਨਾਲ, ਭਾਵਨਾ ਦੇ ਨਾਲ ਬੈਠਣ ਦਾ ਯਤਨ ਕਰਨਾ। ਚੱਲ ਰਹੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਉਸ ਅਕਾਲ ਪੁਰਖ ਦਾਤਾਰ ਪਿਤਾ ਨੇ ਤਰਸ ਕੀਤਾ ਹੈ। ਆਓ ਸਾਰੇ ਹੀ ਗੁਰਬਾਣੀ ਤੋਂ ਲਾਹਾ ਲੈਣ ਵਾਸਤੇ ਇਹਨਾਂ ਅਸਥਾਨਾਂ ਦੇ ਵਿੱਚ ਇਕੱਤਰ ਹੋਏ ਹਾਂ। ਇਸ ਜਹਾਨ ਦੇ ਵਿੱਚ ਨਾਮ ਤੋਂ ਬਗੈਰ ਕੁਝ ਹੋਰ ਨਹੀਂ ਹੈ ਪਿਆਰਿਓ।
ਬੜਾ ਕੀਮਤੀ ਸ਼ਬਦ ਹੈ ਜਿਹੜਾ ਨਾਮ ਹੈ। ਜਿਵੇਂ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਕਰ ਰਹੇ ਹੈ, ਜਿਨ ਹਰ ਮਨ ਵਸਿਆ। ਗੁਰਸਿੱਖ ਪਿਆਰਿਓ, ਜਿਨ੍ਹਾਂ ਦੇ ਮਨ ਦੇ ਵਿੱਚ ਟਿਕਾ ਲਿਆ, ਜਿਨ੍ਹਾਂ ਦੇ ਮਨ ਦੇ ਵਿੱਚ ਵਾਸਾ ਹੈ ਪਰਮੇਸ਼ਵਰ ਦੇ ਨਾਮ ਦਾ, ਹਰ ਵੇਲੇ ਪਰਿਵਾਰ ਦੇ ਵਿੱਚ ਜੋਤ ਜਗਮਗ ਜਗਮਗ ਕਰ ਰਹੀ ਹੈ, ਪ੍ਰਕਾਸ਼ ਬੜਾ ਹੈ, ਕਿਉਂਕਿ ਕੀਮਤ ਬਹੁਤ ਵੱਡੀ ਹੈ। ਧਿਆਨ ਦੇ ਨਾਲ ਸੁਣਨਾ। ਸਾਹਿਬ ਕਹਿੰਦੇ ਹੈ, ਜਿਨ ਹਰ ਮਨ ਵਸਿਆ। ਕਹਿੰਦੇ ਜਿਨ੍ਹਾਂ ਨੇ ਮਨ ਦੇ ਵਿੱਚ ਵਸਾ ਲਿਆ, ਟਿਕਾ ਲਿਆ, ਹਜੂਰ ਕਹਿੰਦੇ ਸੇ ਦਰ ਸਾਚੇ, ਦਰ ਸਾਚੈ ਸਚਿਆਰਾ। ਹਜੂਰ ਕਹਿੰਦੇ ਸੰਸਾਰ ਦੇ ਵਿੱਚ ਪਰਮਾਤਮਾ ਨੇ ਉਹਨਾਂ ਦੀ ਇੱਜ਼ਤ ਕਾਇਮ ਕਰ ਦਿੱਤੀ। ਤੇ ਕੇਵਲ ਇਸ ਲੋਕ ਦੇ ਵਿੱਚ ਨਹੀਂ, ਹਜੂਰ ਕਹਿੰਦੇ ਉਹ ਪਰਲੋਕ ਦੇ ਵਿੱਚ ਵੀ ਉਹਨਾਂ ਦੀ ਇੱਜ਼ਤ ਰੱਖੀ ਗਈ, ਜਿਨ੍ਹਾਂ ਨੇ ਹਿਰਦੇ ਦੇ ਵਿੱਚ ਪਰਮੇਸ਼ਵਰ ਦੇ ਨਾਮ ਨੂੰ ਟਿਕਾ ਲਿਆ ਹੈ। ਲੋਕ ਪਰਲੋਕ ਦੋਵੇਂ ਹੀ ਮਹਾਰਾਜ ਨੇ ਉਹਦੇ ਉਹਦੇ ਸਰੀਰ ਦਾ, ਉਹਦੇ ਭਾਂਡੇ ਦਾ ਭਲਾ ਕਰ ਦਿੱਤਾ। ਦੋਨੇ ਥਾਂ ਦੀ ਗੱਲ ਕਰਦੇ ਆ। ਤੇ ਗੁਰਸਿੱਖ ਪਿਆਰਿਓ, ਇਸ ਸੰਸਾਰ ਸਮੁੰਦਰ ਤੋਂ ਮੰਗਣਾ ਕੀ ਹੈ? ਹੋਰ ਤਾਂ ਕੁਝ ਲੈਣਾ ਨਹੀਂ। ਦੇਖੋ, ਖਿਆਲ ਕਰਿਓ, ਕਿਰਤ ਕਰਨਾ, ਵੰਡ ਕੇ ਛਕਣਾ ਆਪਾ ਸਾਰਿਆਂ ਦਾ ਹੀ ਪ੍ਰਤੀਕ ਬਣਾਇਆ ਬਾਬੇ ਨਾਨਕ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਹਰ ਇੱਕ ਬੰਦਾ ਗਰੀਬ ਤੋਂ ਗਰੀਬ ਵੀ ਕਿਰਤ ਕਰ ਰਿਹਾ, ਅਮੀਰ ਤੋਂ ਅਮੀਰ ਵੀ, ਵੱਡਾ ਹੈ ਛੋਟਾ ਹੈ, ਛਪਰੀ ਵਿੱਚ ਰਹਿਣ ਵਾਲਾ ਹੈ, ਮਹਿਲਾਂ ਦੇ ਵਿੱਚ ਰਹਿਣ ਵਾਲਾ ਹੈ, ਮਹਾਰਾਜ ਕਹਿੰਦੀ ਕਿਰਤ ਦਾ ਹਰ ਇੱਕ ਬੰਦਾ ਕਰ ਰਿਹਾ। ਜਿੰਨੀ ਪਰਮਾਤਮਾ ਨੇ ਉਸ ਬੰਦੇ ਨੂੰ ਸਮਰੱਥਾ ਦਿੱਤੀ ਹੈ, ਉਹ ਆਪਣੇ ਅਨੁਸਾਰ ਕਿਰਤ ਕਰਦਾ ਹੈ, ਕੋਈ ਸ਼ੱਕ ਨਹੀਂ। ਪਰ ਹਜੂਰ ਕਹਿੰਦੇ ਐ, ਕਹਿੰਦੇ ਜੇ ਕਿਤੇ ਨਾਮ ਦੇ ਨਾਲ ਜੁੜ ਕੇ ਗੁਰੂ ਨੂੰ ਮਿਲ ਕੇ ਤੇਰਾ ਦੋਵੇਂ ਥਾਂ ਭਲਾ ਹੋ ਜਾਵੇ, ਤੇ ਇਹਦੇ ਨਾਲੋਂ ਵਧੀਆ ਗੱਲ ਕਿਹੜੀ ਹੈ?
ਸਾਹਿਬ ਕਹਿੰਦੇ ਲੋਕ ਵੀ ਸਵਰ ਗਿਆ ਤੇ ਪਰਲੋਕ ਵੀ ਸਵਰ ਗਿਆ, ਤੇ ਫਿਰ ਚੇਤੇ ਕਰੀ ਸੰਸਾਰ ਦੇ ਉੱਤੇ ਆਉਣਾ ਵੀ ਤੇਰਾ ਸਫਲ ਹੋ ਜਾਵੇਗਾ। ਮਹਾਰਾਜ ਕਹਿੰਦੇ ਸਾਰਾ ਹੀ ਕੁਝ ਮਿਲ ਗਿਆ ਨਾ ਬੰਦੇ ਨੂੰ। ਇੱਥੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਬਚਨ ਕਰ ਰਹੇ ਹੈ। ਮਹਾਰਾਜ ਕਹਿੰਦੇ ਉਹਨਾਂ ਦੀ ਸੋਭਾ, ਹੁਣ ਇੱਥੇ ਬਚਨ ਸੁਣਿਓ, ਕਿਹਨਾਂ ਦੀ ਜੀ? ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਵਰ ਦਾ ਨਾਮ ਟਿਕਿਆ ਹੋਇਆ ਹੈ, ਉਹਨਾਂ ਦੀ ਸੋਭਾ। ਹਜੂਰ ਕਹਿੰਦੇ ਉਹਨਾਂ ਦੀ ਸੋਭਾ ਜਿਹੜੀ ਹੈ, ਇੱਜ਼ਤ ਜਿਹੜੀ ਹੈ, ਉਹ ਲੋਕ ਪਰਲੋਕ ਦੇ ਵਿੱਚ ਬਣੀ ਹੋਈ ਹੈ। ਨਾ ਉਹਨਾਂ ਦੇ ਜੀਵਨ ਦੇ ਵਿੱਚ ਇਸ ਲੋਕ ਦੇ ਵਿੱਚ ਘਾਟ ਕਿਸੇ ਗੱਲ ਦੀ ਹੈ ਤੇ ਨਾ ਪਰਲੋਕ ਦੇ ਵਿੱਚ ਹੈ। ਧਿਆਨ ਦੇਣਾ। ਹੁਣ ਕਿਤੇ ਇਹ ਨਹੀਂ ਸਮਝਣਾ ਗੁਰਸਿੱਖੋ ਵੀ ਸਾਡੇ ਮਰਨ ਤੋਂ ਬਾਅਦ ਸਾਡੀ ਸੋਭਾ ਹੋਵੇਗੀ। ਮਹਾਰਾਜ ਕਹਿੰਦੇ ਨਹੀਂ, ਤੈਨੂੰ ਆਪਣਾ ਜੀਵਨ ਜਿਉਂਦਿਆਂ ਜਿਉਂਦਿਆਂ ਹੀ ਸਵਾਰਨਾ ਪਵੇਗਾ। ਸਾਹਿਬ ਨੇ ਇੱਥੇ ਸ਼ਬਦ ਵਰਤਿਆ, ਕਹਿੰਦੇ ਜੇ ਬੰਦਾ ਜਿਉਂਦਾ ਵੀ ਹੈ ਨਾ, ਸਵਾਸ ਵੀ ਚੱਲ ਰਹੇ ਹੈ ਤੇ ਪਰਮੇਸ਼ਵਰ ਦਾ ਨਾਮ ਟਿਕਿਆ ਹੋਇਆ ਹੈ, ਲਿਬ ਲੱਗੀ ਹੋਈ ਹੈ, ਸੁਰਤ ਜੁੜੀ ਹੋਈ ਹੈ, ਤੇ ਹਜੂਰ ਕਹਿੰਦੇ ਉਹ ਅੱਜ ਵੀ ਸੋਭਾ ਉੱਥੇ ਵੀ ਉਦਾਂ ਦੀ ਹੋ ਰਹੀ ਤੇ ਇਸ ਲੋਕ ਦੇ ਵਿੱਚ ਵੀ ਹੋ ਰਹੀ ਹੈ। ਜਿਉਂਦਿਆਂ ਜਿਉਂਦਿਆਂ ਹੀ ਬੰਦੇ ਦੀ ਸੋਭਾ ਦੋਨੇ ਲੋਕਾਂ ਦੇ ਵਿੱਚ ਹੋ ਰਹੀ ਹੈ। ਹਜੂਰ ਕਹਿੰਦੇ ਉਹਨਾਂ ਦੀ ਸੋਭਾ, ਮਹਾਰਾਜ ਕਹਿੰਦੇ ਦੇਖ ਨਾਮ ਦੀ ਕੀਮਤ ਕਿੱਡੀ ਵੱਡੀ ਹੈ। ਕਿਤੇ ਇਹ ਨਾ ਸਮਝੀ ਵੀ ਸਾਲ ਦੋ ਸਾਲ ਵਾਸਤੇ ਹੋਵੇਗੀ। ਜਿਨ੍ਹਾਂ ਨੇ ਜਪਿਆ, ਜਿਹੜੇ ਜੁੜੇ ਨੇ, ਗੁਰੂ ਵਾਲੇ ਬਣੇ ਨੇ, ਹਜੂਰ ਕਹਿੰਦੇ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਹਜੂਰ ਕਹਿੰਦੇ ਸਾਲ ਦੋ ਸਾਲ ਵਾਸਤੇ ਨਹੀਂ, ਰੁੱਤਾਂ ਵਾਸਤੇ ਨਹੀਂ, ਵੀ ਰੁੱਤ ਆਵੇਗੀ ਤੇ ਖਤਮ ਹੋ ਜਾਏਗੀ। ਮਹਾਰਾਜ ਕਹਿੰਦੇ ਅੱਛਾ, ਪਾਤਸ਼ਾਹ ਜੀ ਨੇ ਫਿਰ ਸਟੰਪ ਵੀ ਲਾ ਦਿੱਤੀ, ਮੋਹਰ ਵੀ ਲਾ ਕੇ ਦਿੱਤੀ। ਹਜੂਰ ਕਹਿੰਦੇ ਕੋਈ ਨਾ ਮੇਟਣ ਹਾਰਾ, ਉਹਦੀ ਸੋਭਾ ਨੂੰ ਖਤਮ ਕਰਨ ਵਾਲਾ ਕੋਈ ਜੰਮਿਆ ਹੀ ਨਹੀਂ ਪਿਆਰਿਓ, ਜਿਹੜੇ ਨਾਮ ਦੇ ਵਪਾਰੀ ਨੇ। ਹੁਣ ਵਪਾਰ ਤਾਂ ਕਈ ਤਰ੍ਹਾਂ ਦਾ ਹੁੰਦਾ ਹੈ, ਜ਼ਮੀਨਾਂ ਦਾ, ਕਾਰੋਬਾਰ ਦਾ। ਹਜੂਰ ਕਹਿੰਦੇ ਬਹੁਤ ਤਰ੍ਹਾਂ ਦਾ ਵਪਾਰ ਹੈ, ਪਰ ਮਹਾਰਾਜ ਕਹਿੰਦੇ ਹੈ, ਕਹਿੰਦੇ ਜਿਨ੍ਹਾਂ ਨੇ ਜਿਹੜੇ ਨਾਮ ਦੇ ਵਪਾਰੀ ਨੇ, ਉਹਨਾਂ ਦੀ ਸੋਭਾ ਰਹਿੰਦੀ ਦੁਨੀਆ ਦੇ ਤੱਕ ਇਸ ਸੰਸਾਰ ਦੇ ਵਿੱਚ ਵਿਚਰਦੀ ਰਹੇਗੀ, ਉਹ ਕਦੇ ਖਤਮ ਨਹੀਂ ਹੁੰਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹੈ, ਕਹਿੰਦੇ ਗੁਰੂ ਸਾਹਿਬ ਕਹਿੰਦੇ ਹੈ, ਕਹਿੰਦੇ ਸਤਿਗੁਰੂ ਅਕਾਲ ਪੁਰਖ ਪਰਮੇਸ਼ਵਰ ਜੀ ਕਹਿੰਦੇ ਜੇ ਤੇਰੇ ਨਾਮ ਸਾਹਿਬ ਜੀ, ਜੇ ਮੈਂ ਅੱਜ ਪਟਨੇ ਦੀ ਧਰਤੀ ਨੂੰ ਸਜਦਾ ਕਰਨ ਵਾਸਤੇ ਦੂਰੋਂ ਨੇੜਿਓਂ ਚੱਲ ਕੇ ਤੇਰੀ ਗੋਦ ਵਿੱਚ ਬੈਠਾ ਹਾਂ ਤੇ ਇੱਕੋ ਹੀ ਚਾਹੀਦਾ ਹੈ ਮੈਨੂੰ, ਦੇਹ ਨਾਮ, ਮੈਨੂੰ ਨਾਮ ਦੇ, ਜਿਸ ਕਰਕੇ ਮੈਂ ਆਪਣਾ ਲੋਕ ਤੇ ਪਰਲੋਕ ਦੋਵੇਂ ਹੀ ਸਵਾਰ ਲਵਾਂ। ਦੋਨੇ ਹੀ ਸਵਰ ਜਾਂਦੇ ਹੈ ਪਿਆਰਿਓ। ਮਹਾਰਾਜ ਕਹਿੰਦੇ ਫਿਰ ਤ੍ਰਿਸ਼ਨਾ ਨਹੀਂ ਉਤਰੈ ਮਨ ਕੀ ਭੁੱਖ। ਹਜ਼ੂਰ ਕਹਿੰਦੇ ਮਨ ਦੀਆਂ ਜਿਹੜੀਆਂ ਤ੍ਰਿਸ਼ਨਾਵਾਂ ਨੇ ਨਾ, ਇੱਛਾਵਾਂ ਨੇ, ਉਹ ਨਾਮ ਜਦੋਂ ਟਿਕ ਗਿਆ ਤੇ ਸਾਰੀਆਂ ਹੀ ਖਤਮ ਹੋ ਜਾਂਦੀਆਂ ਨੇ ਬੰਦੇ ਦੀਆਂ। ਆ ਲੈਣ ਵਾਸਤੇ ਇੱਥੇ ਆਪਾਂ ਆਏ ਹਾਂ, ਨਾਮ ਤੋਂ ਦੂਰ ਨਹੀਂ ਪਿਆਰਿਓ। ਹਜੂਰ ਮਹਾਰਾਜ ਕਹਿੰਦੇ ਨਾਨਕ ਤਿਨ ਕੈ ਸਦ ਬਲਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਇੱਥੇ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਹੈ। ਹਜੂਰ ਕਹਿੰਦੇ ਕਹਿੰਦੇ ਮੈਂ ਉਹਨਾਂ ਮਨੁੱਖਾਂ ਤੋਂ, ਉਹਨਾਂ ਜੀਵਾਂ ਤੋਂ ਮੈਂ ਸਦਕੇ ਜਾਵਾਂ ਜਿਨ੍ਹਾਂ ਨੇ ਆਪਣਾ ਲੋਕ ਤੇ ਪਰਲੋਕ ਦੋਵੇਂ ਹੀ ਸਵਾ ਸਵਾਰ ਲਏ ਪਿਆਰਿਓ। ਮੈਂ ਕੁਰਬਾਨ ਜਾਵਾਂ ਉਹਨਾਂ ਸੇਵਕਾਂ ਦੇ ਉੱਤੇ ਜਿਨ੍ਹਾਂ ਨੇ ਲੋਕ ਤੇ ਪਰਲੋਕ ਆਪਣਾ ਦੋਵੇਂ ਥਾਂ ਭਲਾ ਕੀਤਾ ਹੈ। ਸਾਹਿਬ ਕਹਿੰਦੇ ਬਸ ਆ ਲੈਣ ਵਾਸਤੇ ਇੱਥੇ ਆਏ ਹਾਂ। ਗੁਰੂ ਸਾਹਿਬ ਕਹਿੰਦੇ ਪਰਮੇਸ਼ਵਰ ਨੂੰ ਬੇਨਤੀ ਕਰਕੇ ਤੁਰਿਆ ਕਰੋ, ਸਾਨੂੰ ਨਾਮ ਦੇ, ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾਉਣੀ। ਹਜ਼ੂਰ ਕਹਿੰਦੇ ਤੇਰਾ ਤੂੰ ਟਿਕਦਾ ਤਾਂ ਨਹੀਂ, ਤੇਰਾ ਮਨ ਜੁੜਦਾ ਤਾਂ ਨਹੀਂ, ਤੇ ਤੇਰੀ ਗੁਰੂ ਕੋਲ ਆਉਣ ਦੀ ਇੱਛਾ ਨਹੀਂ ਹੁੰਦੀ। ਤੈਨੂੰ ਮਾੜੇ ਪਾਸੇ ਜਾਣ ਦਾ ਸਵਾਦ ਪਿਆ ਹੋਇਆ ਹੈ। ਤੇ ਕਿਤੇ ਇਹ ਸਾਡੇ ਕਦਮ ਜੇ ਗੁਰੂ ਘਰ ਵੱਲ ਨੂੰ ਤੁਰ ਪਏ ਨਾ ਪਿਆਰਿਓ, ਵੀ ਜਾਣਾ ਹੀ ਕਿਤੇ ਨਹੀਂ, ਹੋਰ ਕਿਤੇ ਜਾਣ ਦੀ ਲੋੜ ਨਹੀਂ ਸਾਨੂੰ। ਜਿਸ ਦਿਨ ਗੁਰੂ ਘਰ ਵੱਲ ਨੂੰ ਤੇਰੇ ਕਦਮ ਤੁਰ ਪਏ, ਮਹਾਰਾਜ ਕਹਿੰਦੇ ਐ, ਕਹਿੰਦੇ ਸਾਰੇ ਹੀ ਵਿਪਤਾ ਦੂਰ ਕਰ ਦਿੰਦਾ ਹੈ, ਉਹਦੇ ਕੋਲ ਐਡੀ ਸਮਰੱਥਾ ਹੈ ਪਿਆਰਿਓ। ਪਰ ਤੁਰਨਾ ਪੈਣਾ ਸਾਨੂੰ। ਹੁਣ ਜੇ ਬੰਦੇ ਬੰਦਾ ਹਰ ਥਾਂ ਇਹ ਸਵਾਲ ਹੈ ਸਾਡਾ, ਧਿਆਨ ਦੇਣਾ। ਕਹਿੰਦੇ ਜੀ ਮੇਰਾ ਮਨ ਨਹੀਂ ਟਿਕਦਾ, ਮੈਂ ਕੀ ਕਰਾਂ, ਮੈਂ ਕਿੱਧਰ ਨੂੰ ਜਾਵਾਂ, ਪਰਿਵਾਰ ਦੇ ਝਮੇਲੇ ਇੰਨੇ ਐ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਇੰਨੀਆਂ ਨੇ। ਤੁਸੀਂ ਧਿਆਨ ਦੇਣਾ, ਸਾਨੂੰ ਗੁਰੂ ਨੇ ਸਮਰੱਥ ਹੋ ਕੇ ਸਾਡੇ ਸਨਮੁਖ ਸਭ ਕੁਝ ਵਪਰਿਆ ਹੈ ਪਿਆਰਿਓ।
ਜੇ ਆਪਾਂ ਪਰਿਵਾਰ ਦੀ ਗੱਲ ਕਰਦੇ ਹਾਂ ਵੀ ਮਨ ਨਹੀਂ ਟਿਕਦਾ, ਪਰਿਵਾਰ ਦੀ ਜ਼ਿੰਮੇਵਾਰੀ ਬੜੀ ਹੈ, ਤੇ ਤੁਸੀਂ ਖਿਆਲ ਕਰਨਾ ਭਾਈ ਮਰਦਾਨੇ ਦੀ ਜ਼ਿੰਮੇਵਾਰੀ ਨਹੀਂ ਸੀ? ਸਾਰੀ ਜ਼ਿੰਦਗੀ ਮਹਾਰਾਜ ਦੇ ਨਾਲ ਬਤੀਤ ਕੀਤੀ। ਬਾਬੇ ਲਹਿਣੇ ਦੀ ਜ਼ਿੰਮੇਵਾਰੀ ਨਹੀਂ ਸੀ? ਤਵੱਜੋ ਦਿਓ। ਹਜ਼ੂਰ ਕਹਿੰਦੇ ਇਹ ਨਹੀਂ। ਹੁਣ ਬੰਦਾ ਕਹਿੰਦਾ, ਕਹਿੰਦੇ ਭਾਈ ਸਾਹਿਬ ਹੋਣਾ ਜੀ ਮੈਨੂੰ ਪਤਾ ਨਹੀਂ ਵੀ ਮੇਰਾ ਮਨ ਕਿਉਂ ਨਹੀਂ ਟਿਕਦਾ, ਪਤਾ ਨਹੀਂ ਕਿੱਧਰ ਜਾ ਰਿਹਾ। ਹੁਣ ਤੁਸੀਂ ਇੱਥੇ ਖਿਆਲ ਕਰਿਓ ਕਿ ਸੱਚ ਵਿੱਚ ਤੁਹਾਨੂੰ ਲੱਗਦਾ ਹੈ ਜਿਹੜਾ ਬੰਦਾ ਗੁਰੂ ਦੇ ਨਾਲ ਜੁੜਿਆ ਹੀ ਨਹੀਂ, ਉਹਦਾ ਮਨ ਟਿਕਿਆ ਨਹੀਂ, ਵੀ ਉਹਨੂੰ ਪਤਾ ਨਹੀਂ ਵੀ ਮੇਰਾ ਮਨ ਕਿਉਂ ਨਹੀਂ ਜੁੜਦਾ। ਭਗਤ ਜੀ ਕਹਿੰਦੇ ਆ, ਕਹਿੰਦੇ ਇਹ ਕਦੇ ਨਹੀਂ ਹੋ ਸਕਦਾ ਕਿ ਉਸ ਬੰਦੇ ਨੂੰ ਪਤਾ ਨਾ ਹੋਵੇ ਵੀ ਮੇਰਾ ਮਨ ਕਿਉਂ ਨਹੀਂ ਜੁੜਦਾ। ਹੁਣ ਜੇ ਉਹਨੂੰ ਪੁੱਛੀਏ, ਕਹਿੰਦੇ ਫਿਰ ਜੁੜਦਾ ਕਿਉਂ ਨਹੀਂ, ਜਾ ਕਿੱਧਰ ਨੂੰ ਰਿਹਾ? ਉਹ ਕਹੇ ਮੈਂ ਇੱਧਰ ਨੂੰ ਜਾ ਰਿਹਾ। ਹੁਣ ਉੱਧਰ ਗੁਰੂ ਨਾਨਕ ਦਾ ਘਰ ਹੈ ਨਹੀਂ, ਸ਼ਬਦ ਨਹੀਂ, ਨਾਮ ਨਹੀਂ। ਹੁਣ ਇਹਦਾ ਮਤਲਬ ਤਾਂ ਇਹ ਹੋ ਗਿਆ ਨਾ ਵੀ ਬੰਦੇ ਨੂੰ ਪਤਾ ਹੈ। ਹਜ਼ੂਰ ਕਹਿੰਦੇ ਇਹਨੂੰ ਸਾਰਾ ਹੀ ਕੁਝ ਪਤਾ ਹੈ, ਪਰ ਇਹ ਜਾਣ ਕੇ ਹਰ ਇੱਕ ਗੱਲ ਨੂੰ ਪਰਮੇਸ਼ਵਰ ਦੇ ਉੱਤੇ ਟਾਲਦਾ ਹੈ ਵੀ ਮਾਲਕ ਨੇ ਮੇਰੀ ਕਿਸਮਤ ਦੇ ਵਿੱਚ ਨਾਮ ਲਿਖਿਆ ਹੀ ਨਹੀਂ। ਪਤਾ ਹੈ ਇਹਨੂੰ ਵੀ ਕਿੱਧਰ ਨੂੰ ਜਾ ਰਿਹਾ। ਹੁਣ ਕੇਵਲ ਇਹ ਮੈਂ ਨਹੀਂ ਕਹਿ ਰਿਹਾ, ਮੇਰੀ ਰਸਨਾ ਚੋਂ ਬੋਲ ਨਹੀਂ ਕਹਿ ਰਹੇ, ਭਗਤ ਜੀ ਕਹਿ ਰਹੇ ਹੈ। ਕਹਿੰਦੇ ਕਬੀਰ ਮਨ ਜਾਣੈ ਸਭ ਬਾਤ। ਹੁਣ ਜਿਹੜਾ ਬੰਦਾ ਔਗਣ ਵਾਲੇ ਪਾਸੇ ਨੂੰ ਤੁਰ ਰਿਹਾ ਉਹਨੂੰ ਪਤਾ ਨਹੀਂ? ਪਤਾ ਹੈ ਨਾ ਗੁਰਸਿੱਖ ਪਿਆਰਿਓ, ਗੁਰਬਾਣੀ ਦੇ ਬਚਨ ਭਗਤ ਕਬੀਰ ਜੀ ਆਪਣੇ ਗਲੂਏ ਮੁਬਾਰਕ ਤੋਂ ਸਾਨੂੰ ਸਮਝਾ ਰਹੇ ਹੈ। ਕਹਿੰਦੇ ਐਦਾਂ ਮਖੌਲ ਨਾ ਕਰਿਆ ਕਰ ਪਰਮੇਸ਼ਵਰ ਦੇ ਨਾਲ। ਕਬੀਰ ਮਨ ਜਾਣੈ ਸਭ ਬਾਤ, ਕਹਿੰਦੇ ਤੈਨੂੰ ਪਤਾ ਹੈ ਵੀ ਇਹ ਮਾੜੀ ਥਾਂ ਹੈ ਤੇ ਤੂੰ ਫਿਰ ਵੀ ਜਾ ਰਿਹਾ। ਐਦਾਂ ਨਹੀਂ ਹੋ ਸਕਦਾ ਪਿਆਰਿਓ। ਇਹ ਤਾਂ ਤੇਰੇ ਬੋਲ ਨੇ ਵੀ ਪਰਮੇਸ਼ਵਰ ਨੇ ਮੇਰੀ ਕਿਸਮਤ ਦੇ, ਮੇਰੇ ਮੁਕੱਦਰ ਦੇ ਵਿੱਚ ਨਾਮ ਲਿਖਿਆ ਹੀ ਨਹੀਂ। ਇਹ ਤੂੰ ਆਪਣੀ ਜ਼ਬਾਨ ਤੋਂ ਕਹਿ ਰਿਹਾ, ਰਸਨਾ ਤੋਂ ਕਹਿ ਰਿਹਾ। ਪਰ ਬਾਣੀ ਕਹਿੰਦੀ ਹੈ ਮਨ ਜਾਣੈ ਸਭ ਬਾਤ, ਕਹਿੰਦੇ ਸਾਰਾ ਹੀ ਕੁਝ ਜਾਣਦਾ ਹੈ। ਤੇ ਪਾਤਸ਼ਾਹ ਜੀ ਪਤਾ ਅੱਗੇ ਕੀ ਕਹਿੰਦੇ ਹੈ? ਹਜ਼ੂਰ ਕਹਿੰਦੇ ਜਾਣਤ ਹੀ ਔਗਣ ਕਰੈ।
ਕਹਿੰਦੇ ਜਾਣ ਬੁੱਝ ਕੇ ਔਗਣ ਵਾਲੇ ਪਾਸੇ ਜਾ ਰਿਹਾ। ਸਮਝ ਸਾਰੀ ਹੈ ਇਹਨੂੰ, ਪਰ ਮਖੌਲ ਕਰਦਾ ਹੈ। ਤੁਸੀਂ ਖਿਆਲ ਕਰਿਓ ਪਿਆਰੋ, ਜਦੋਂ ਤੱਕ ਆਪਾਂ ਪਰਮੇਸ਼ਵਰ ਨੂੰ ਮਖੌਲ ਬਣਾਵਾਂਗੇ ਨਾ, ਮਹਾਰਾਜ ਦੇ ਨਾਲ ਕਲੋਲਾ ਕਰਨਗੇ ਅਸੀਂ, ਤੇ ਨਾ ਲੋਕ ਸਵਰੇਗਾ ਸਾਡਾ ਤਾਂ ਨਾ ਪਰਲੋਕ ਸਵਰੇਗਾ ਪਿਆਰਿਓ। ਆਪਾਂ ਇੱਥੇ ਇਸ ਭਾਂਡੇ ਨੂੰ, ਇਸ ਸਰੀਰ ਦੇ ਢਾਂਚੇ ਨੂੰ ਸਵਾਰਨ ਵਾਸਤੇ ਇਕੱਤਰ ਹੋਏ ਹਾਂ। ਇਹਨੂੰ ਸਮਝਣਾ ਪੈਣਾ। ਹਜ਼ੂਰ ਕਹਿੰਦੇ ਆ, ਕਹਿੰਦੇ ਕਾਹੇ ਕੀ ਕੁਸਲਾਤ ਹਾਥ ਦੀਪ ਕੁਏ ਪਰੈ। ਹਜ਼ੂਰ ਕਹਿੰਦੇ ਇਹਦੇ ਸਾਹਮਣੇ ਰਸਤੇ ਦੋਵੇਂ ਹੀ ਨੇ, ਮਾੜਾ ਤੇ ਚੰਗਾ, ਪਰ ਇਹ ਜਾਣ ਕੇ ਮਾੜੇ ਵਾਲੇ ਰਸਤੇ ਨੂੰ ਜਾ ਰਿਹਾ। ਇਹਨੂੰ ਸਮਝ ਨਹੀਂ ਪਈ। ਕਹਿੰਦੇ ਇਹ ਮੇਰਾ ਲੋਕ ਤੇ ਪਰਲੋਕ ਦੋਵੇਂ ਸਵਾਰ ਸਕਦਾ ਹੈ, ਜਿਹੜਾ ਮਾੜਾ ਪਾਸਾ ਹੈ ਨਾ, ਇਹ ਤੈਨੂੰ ਡੁਬੋ ਸਕਦਾ ਹੈ ਪਿਆਰਿਆ। ਹਜ਼ੂਰ ਕਹਿੰਦੇ ਕਲੋਲਾ ਕਰਨ ਦੀ ਲੋੜ ਨਹੀਂ। ਕਹਿੰਦੇ ਤੇਰਾ ਮਨ, ਤੇਰੀ ਬੇਦਨ, ਤੇਰਾ ਹਿਰਦਾ ਸਭ ਕੁਝ ਸਾਰਾ ਹੀ ਕੁਝ ਜਾਣਦਾ ਹੈ ਵੀ ਮੈਂ ਕਰਦਾ ਕੀ ਹੈ, ਮੈਂ ਕੀ ਕਰ ਰਿਹਾ। ਪਰ ਮਹਾਰਾਜ ਕਹਿੰਦੇ ਜਾਣਤ ਹੀ ਔਗਣ ਕਰੈ। ਕਹਿੰਦੇ ਐਦਾਂ ਨਾ ਕਰਿਆ ਕਰ, ਤੁਰ, ਤੂੰ ਅੱਜ ਤੋਂ ਸ਼ੁਰੂ ਕਰ ਲੈ। ਤੁਸੀਂ ਖਿਆਲ ਕਰਿਓ ਪਿਆਰਿਓ, ਕਦੇ ਵੀ ਐਦਾਂ ਨਹੀਂ ਸੋਚਣਾ ਵੀ ਮੈਂ ਬਾਣੀ ਮੈਨੂੰ ਪੜ੍ਹਨੀ ਨਹੀਂ ਆਉਂਦੀ, ਮੈਂ ਕਿਵੇਂ ਪੜ੍ਹਾਂ, ਸ਼ਬਦ ਅੱਖਰ ਗਲਤ ਹੁੰਦੇ ਐ। ਕਿਸੇ ਦੀ ਸੁਣਨੀ ਨਹੀਂ ਪਿਆਰਿਓ, ਤੁਹਾਨੂੰ ਬੇਨਤੀ ਕਰ ਦਵਾਂ, ਜਿੰਨੀ ਕੁ ਮੈਨੂੰ ਬਾਣੀ ਦੇ ਵਿੱਚੋਂ ਸਮਝ ਮਿਲਦੀ ਹੈ, ਮੇਰੀ ਇੰਨੀ ਉਮਰ ਨਹੀਂ, ਪਰ ਤਵੱਜੋ ਦਿਓ। ਕਹਿੰਦੇ ਕਦੇ ਨਹੀਂ ਸੋਚਣਾ ਵੀ ਜੇ ਅੱਜ ਪੋਥੀ ਸਾਹਿਬ ਪੜ੍ਹੀ ਹੈ ਤੇ ਜਪਜੀ ਸ਼ੁਰੂ ਕਰਨ ਲੱਗਿਆ, ਕਦੇ ਸੋਚਿਓ ਹੀ ਨਾ ਵੀ ਮੇਰਾ ਗੁਆਂਢੀ ਜਿਹੜਾ ਕੋਲ ਬੈਠਾ ਹੈ ਉਹ ਉਹ ਮੈਨੂੰ ਕੀ ਉਪਦੇਸ਼ ਦੇ ਰਿਹਾ, ਮੈਨੂੰ ਕਿਵੇਂ ਸਮਝਾ ਰਿਹਾ ਵੀ ਭਾਈ ਤੈਨੂੰ ਪੜ੍ਹਨੀ ਨਹੀਂ ਆਉਂਦੀ। ਕਹਿੰਦੇ ਜੇ ਤੈਨੂੰ ਯਤਨ ਕਰਨਾ ਆਉਂਦਾ ਹੈ ਨਾ ਵੀ ਮੈਂ ਤੁਰਨਾ ਹੈ, ਤੇ ਹਜ਼ੂਰ ਕਹਿੰਦੇ ਫਿਰ ਚੇਤੇ ਦੇ ਵਿੱਚ ਪਾਤਸ਼ਾਹ ਜੀ ਨੂੰ ਲਿਆ ਤੇ ਘਬਰਾਉਣ ਦੀ ਲੋੜ ਨਹੀਂ। ਮਹਾਰਾਜ ਕਹਿੰਦੇ ਇੱਕ ਓੰਕਾਰ ਤੋਂ ਸ਼ੁਰੂ ਕਰਕੇ ਦੇਖ। ਕਿਸਾਨ ਬੀਜ ਬੀਜਦਾ ਹੈ ਨਾ ਗੁਰਸਿੱਖ ਪਿਆਰਿਓ, ਮੀਂਹ ਝੱਖੜ ਬਾਰਿਸ਼ ਦੁਨੀਆ ਭਰ ਦੀ ਹਨੇਰੀ ਆਉਂਦੀ ਹੈ। ਕਈ ਵਾਰ ਹੁਣ ਜਿਵੇਂ ਪਿੱਛੇ ਹੋਇਆ, ਕਿੰਨਾ ਪਾਣੀ ਪੰਜਾਬ ਦੇ ਵਿੱਚ ਪਿਆਰਿਓ ਹੜ੍ਹ ਆਇਆ, ਕਿੰਨੀ ਫਸਲ ਬਰਬਾਦ ਕੀਤੀ। ਤੇ ਧਿਆਨ ਦੇਣਾ, ਕਿਸਾਨ ਬੀਜ ਬੀਜਦਾ ਹੈ, ਉਹ ਕਈ ਵਾਰ ਨਾ ਪੁੱਠਾ ਸਿੱਧਾ ਹੁੰਦਾ ਹੈ, ਪਰ ਕਹਿੰਦੇ ਜਦੋਂ ਮਾਲਕ ਦੀ ਬਰਕਤ ਪੈਂਦੀ ਹੈ ਨਾ, ਤੇ ਅੰਕੁਰ ਉਹਦੇ ਵਿੱਚ ਵੀ ਫੁੱਟ ਪੈਂਦੇ ਹੈ ਪਿਆਰਿਓ। ਆਖੋ ਸਤਨਾਮ।
ਹਜ਼ੂਰ ਕਹਿੰਦੇ ਅੰਕੁਰ ਉਹਦੇ ਵਿੱਚ ਫੁੱਟ ਪੈਂਦੇ ਆ। ਕਹਿੰਦੇ ਤੂੰ ਕਿਸਾਨ ਬਣ, ਬੀਜ ਬੀਜ ਪੋਥੀ ਸਾਹਿਬ ਹੱਥ ਦੇ ਉੱਤੇ ਲਿਆ ਤਾਂ ਸਹੀ, ਇੱਕ ਓੰਕਾਰ ਪੜ੍ਹ ਤਾਂ ਸਹੀ। ਕਹਿੰਦੇ ਖਿਆਲ ਰੱਖੀ, ਅੰਕੁਰ ਤੇਰੇ ਵਿੱਚ ਵੀ ਫੁੱਟਣ ਲੱਗ ਜਾਣਗੇ ਜਿਸ ਦਿਨ ਮਾਲਕ ਨੇ ਕਿਰਪਾ ਕਰ ਦਿੱਤੀ। ਕਦੇ ਨਾ ਸੋਚਿਓ, ਬਸ ਤੁਰਨ ਦਾ ਯਤਨ ਕਰਨਾ। ਹਜ਼ੂਰ ਕਹਿੰਦੇ ਜਿਸ ਦਿਨ ਬੰਦਾ ਏਦਾਂ ਤੁਰ ਪਿਆ ਨਾ, ਤੇ ਗੁਰੂ ਸਾਹਿਬ ਕਹਿੰਦੇ ਐ, ਕਹਿੰਦੇ ਕਬੀਰ ਲਾਗੀ ਪ੍ਰੀਤ ਸੁਜਾਨ ਸਿਉ ਵਰਜੈ ਲੋਕ ਅਜਾਨ। ਪ੍ਰੀਤ ਜੁੜ ਜੇਗੀ, ਸਰਦਾ ਭਾਵਨਾ ਤੇਰੀ ਐਦਾਂ ਬਣ ਜੇਗੀ ਵੀ ਗੁਰੂ ਨਾਨਕ ਤੇਰੀ ਰਸਨਾ ਦੇ ਵਿੱਚੋਂ ਬੋਲਣ ਲੱਗ ਜੇਗਾ। ਫਿਰ ਵਿਚਾਰ ਮਾੜੀ ਨਹੀਂ ਨਿਕਲੇਗੀ ਪਿਆਰਿਓ। ਫਿਰ ਮਾੜੀ ਥਾਂ ਦੇ ਉੱਤੇ ਬੰਦਾ ਜਾਂਦਾ ਨਹੀਂ, ਉਹਨੂੰ ਗੁਰੂ ਦੇ ਸ਼ਬਦ ਪਿਆਰੇ ਲੱਗਣ ਲੱਗ ਜਾਂਦੇ ਐ, ਉਹ ਪਿਆਰ ਕਰਦਾ ਹੈ ਮਾਲਕ ਦੇ ਨਾਲ। ਸੋ ਐਦਾਂ ਤੁਰਨ ਦੀ ਲੋੜ ਹੈ ਸਾਨੂੰ ਗੁਰਸਿੱਖ ਪਿਆਰਿਓ। ਜਿਸ ਦਿਨ ਪ੍ਰਣ ਕਰ ਲਿਆ, ਹਜ਼ੂਰ ਕਹਿੰਦੇ ਲੋਕ ਤੇ ਪਰਲੋਕ ਦੋਵੇਂ ਥਾਂ ਤੇਰਾ ਭਲਾ ਹੋ ਗਿਆ। ਟਿਕਾਬ ਬਣਾ ਕੇ ਰੱਖਿਓ। ਜਿੰਨਾ ਸਮਾਂ ਵੀ ਮਾਲਕ ਦੀ ਗੋਦ ਵਿੱਚ ਬੈਠੇ ਹਾਂ, ਪੰਜਵੀਂ ਪੌੜੀ ਦੀ ਵਿਚਾਰ ਅੱਜ ਅਸੀਂ ਕਰਨੀ ਹੈ। ਅਨੰਦ ਸਾਹਿਬ ਜੀ ਦੀ ਲੜੀਵਾਰ ਕਥਾ ਚੱਲ ਰਹੀ ਹੈ। ਆਓ ਸਾਰੇ ਹੀ ਮਿਲ ਵਰਤ ਕੇ ਮਾਰਕ ਮਾਲਕ ਦੇ ਚਰਨ ਪਰਸੀਏ, ਸਤਿਗੁਰੂ ਨੂੰ ਨਮਸਕਾਰ ਕਰੀਏ। ਮਾਰ ਕੇ ਚੋਕੜਾ ਸੁਰਤ ਜੋੜਿਓ, ਬੇਦਨ ਜੋੜਿਓ, ਮਨ ਜੋੜਿਓ। ਅਨੰਦ ਸਾਹਿਬ ਜੀ ਦੀ ਬਾਣੀ ਦਾ ਇੱਕ ਇੱਕ ਅੱਖਰ ਦਾ ਆਨੰਦ ਮਾਣਿਓ ਪਿਆਰਿਓ। ਬੜੇ ਕਮਾਲ ਦੇ ਬੋਲ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ। ਆਓ ਸਾਰੇ ਹੀ ਮਨ ਦੀ ਭਾਵਨਾ ਦੇ ਨਾਲ ਸਾਰੇ ਹੀ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਗੋਬਿੰਦਵਾਲ ਸਾਹਿਬ ਜੀ ਦੀ ਪਾਵਨ ਧਰਤੀ ਹੈ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਆਪਣੇ ਗਲੂਏ ਮੁਬਾਰਕ ਤੋਂ ਸਾਨੂੰ ਉਪਦੇਸ਼ ਕਰ ਰਹੇ ਹੈ, ਬੇ ਦੁਨੀਆ ਦੇ ਲੋਕੋ, ਮਨੁੱਖੀ ਜੀਵ। ਹਜੂਰ ਕਹਿੰਦੇ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ। ਹਜੂਰ ਨੇ ਇੱਥੇ ਪੰਜ ਸਾਜ਼ਾਂ ਦੀ ਗੱਲ ਕੀਤੀ ਹੈ। ਹੁਣ ਜਿਵੇਂ ਇੱਕ ਉਹ ਸਾਜ਼ ਨੇ ਜਿਹੜੇ ਹਵਾ ਦੇ ਨਾਲ ਵੱਜਦੇ ਐ, ਫੂਕ ਦੇ ਨਾਲ ਵੱਜਦੇ ਐ, ਹੱਥਾਂ ਦੇ ਨਾਲ ਵੱਜਦੇ ਐ, ਤਬਲਾ ਘੜਾ ਹੋ ਗਿਆ। ਕਹਿੰਦੇ ਕਈ ਸਾਜ਼ ਇਦਾਂ ਦੇ ਨੇ, ਪੰਜ ਸਾਜ਼ ਮਹਾਰਾਜ ਨੇ ਇਹਦੇ ਵਿੱਚ ਦਰਜ ਕੀਤੇ ਹੈ ਗੁਰਸਿੱਖ ਪਿਆਰਿਓ।
ਪੰਚ ਸ਼ਬਦ ਤਿਤ ਘਰ ਸੁਭਾਗੈ। ਪਰ ਹਜੂਰ ਕਹਿੰਦੇ ਕਿਤੇ ਇਹ ਨਾ ਭੁਲੇਖਾ ਖਾ ਜੀ ਵੀ ਉਹਨਾਂ ਸਾਜ਼ਾਂ ਦੇ ਨਾਲ ਮਨੁੱਖੀ ਜੀਵ ਦਾ ਜੀਵਨ ਸਵਰ ਜਾਂਦਾ ਹੈ। ਹਾਂ, ਇਹ ਗੱਲ ਤਾਂ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਹਜੂਰ ਕਹਿੰਦੇ ਇੱਕ ਬੱਚਾ ਕੀਰਤਨ ਸਿੱਖਦਾ ਹੈ, ਉਹ ਸਿੱਖ ਰਿਹਾ ਤੇ ਘਰ ਦੇ ਵਿੱਚ ਹੀ ਕਰ ਰਿਹਾ, ਪਰ ਤੁਸੀਂ ਖਿਆਲ ਕਰਿਓ ਉਹ ਪ੍ਰਵਾਨਗੀ ਉਦੋਂ ਤੱਕ ਨਹੀਂ ਮਿਲਦੀ ਜਦੋਂ ਤੱਕ ਮਾਲਕ ਦੀ ਰਹਿਮਤ ਨਹੀਂ ਵਰਤਦੀ। ਪਿਆਰਿਓ, ਗੁਣ ਹਰ ਇੱਕ ਬੰਦੇ ਦੇ ਕੋਲ ਹੈ, ਕਿੰਨਿਆਂ ਦੇ ਕੋਲ ਗੁਣ ਨੇ, ਕਿੰਨਿਆਂ ਦੇ ਕੋਲ ਸੁਰ ਹੈ, ਤੇ ਕਿੰਨੇ ਬੰਦੇ ਬੰਦੇ ਐਦਾਂ ਦੇ ਆ ਕਹਿੰਦੇ ਗਿਆਨ ਹੋਣ ਤੋਂ ਬਾਵਜੂਦ ਵੀ, ਸੁਰ ਹੋਣ ਤੋਂ ਬਾਵਜੂਦ ਵੀ ਉਹਨਾਂ ਦੀ ਰਸਨਾ ਦੇ ਵਿੱਚ ਪਿਆਰਿਓ ਰਸ ਨਹੀਂ ਜੇ ਆਉਂਦਾ। ਹਜੂਰ ਕਹਿੰਦੇ ਇਹ ਸਾਜ਼ ਨੇ, ਪਰ ਸਾਜ਼ ਸਾਨੂੰ ਬਾਣੀ ਦੇ ਨਾਲ ਜੋੜਦਾ ਨਹੀਂ। ਪਰ ਧਿਆਨ ਇਹ ਦੇਣਾ, ਜਦੋਂ ਉਹ ਬੱਚਾ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਕੀਰਤਨ ਕਰਦਾ ਹੈ ਨਾ, ਸਿੱਖ ਕੇ ਮਹਾਰਾਜ ਦੀ ਬਾਣੀ ਦੇ ਸ਼ਬਦਾਂ ਦਾ ਗਾਇਨ ਕਰਦਾ ਹੈ, ਤੇ ਮੇਰਾ ਪਾਤਸ਼ਾਹ ਕਹਿੰਦਾ ਹੈ, ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਏ। ਹਜੂਰ ਕਹਿੰਦੇ ਜਦੋਂ ਉਹਦੀ ਰਹਿਮਤ ਵਰਤਦੀ ਹੈ, ਸੁਰ ਤੇ ਤਾਲ ਤੇ ਤੇਰੀ ਆਵਾਜ਼ ਜਦੋਂ ਤਿੰਨੇ ਆਪਸ ਦੇ ਵਿੱਚ ਮਿਲ ਜਾਂਦੇ ਹੈ ਨਾ, ਮਾਰ ਕਹਿੰਦੇ ਫਿਰ ਤੇਰੇ ਕੀਰਤਨ ਦੇ ਵਿੱਚ ਪਾਤਸ਼ਾਹ ਜੀ ਸਰਦਾ ਭਾਵਨਾ ਪੈਦਾ ਕਰ ਦਿੰਦੇ ਹੈ। ਕਹਿੰਦੇ।